ਰਾਏ ਸਾਹਿਬ, ਇਸ ਟਵੀਟ ਨੂੰ ਕਿਸ ਤਰੀਕੇ ਦੇਖਦੇ ਹੋ? ਕਹਿੰਦੇ ਕਿ ਜੇ ਤੁਸੀਂ ਧਰਨਾ ਮੁਜ਼ਾਹਰਾ ਕਰੋਗੇ, ਹੜਤਾਲ ਕਰੋਗੇ ਤਾਂ ਫਿਰ ਪਬਲਿਕ ਦੇ ਵਿਰੋਧ ਦੇ ਵਿੱਚ ਮੰਨੇ ਜਾਓਗੇ।
ਕੀ ਕਰਨਗੇ ਸੀਐਮ ਸਾਹਿਬ?
ਹੂੰ
ਪੰਜਾਬ ਦੇ ਲੋਕ ਤਾਂ ਗੋਲੀਆਂ ਤੋਂ ਨਹੀਂ ਡਰਦੇ ਜਦੋਂ ਜੇ ਤੁਰ ਪੈਣ ਤਾਂ।
ਹੂੰ ਬਿਲਕੁਲ।
450 ਇੰਜਰਡ ਕੀਤਾ ਨਹੀਂ ਹਰਿਆਣਾ ਸਰਕਾਰ ਨੇ।
ਹੂੰ
ਫਿਰ ਕਿਹੜੀ ਗੱਲ ਹੈ ਦਿੱਲੀ ਨਹੀਂ ਗਏ ਅੱਗੇ? ਦਿੱਲੀ 750 ਸ਼ਹੀਦ ਨਹੀਂ ਕਰਵਾਇਆ। ਇਹ ਨਵਾਂ ਮਾਸਟਰ ਦਾ ਪੁੱਤ ਪੈਦਾ ਹੋਇਆ ਜਿਹਨੇ ਇਹ ਕੰਮ ਪੈਦਾ ਕੀਤਾ ਵੀ ਲੋਕਾਂ ਦੀ ਬੋਲਣ ਦੀ ਸ਼ਕਤੀ ਖੋਹਣੀ ਹੈ।
ਹੂੰ
ਇਹ ਤੋਂ ਡਰਨ ਵਾਲੇ ਨਹੀਂ।
ਹੂੰ ਰਾਏ,
ਇਹਨੂੰ ਸੀਐਮ ਨੂੰ 27 ਚ ਦੱਸਾਂਗੇ, 27 ਚ।
ਸੀਐਮ ਭਗਵੰਤ ਸਿੰਘ ਮਾਨ ਉਹਨਾਂ ਨੇ ਜਿਹੜੀ ਪੋਸਟ ਪਾਈ ਹੈ ਉਸ ਦੇ ਵਿੱਚ ਸਿੱਧੇ ਤੌਰ ਤੇ ਲਿਖਿਆ, ਉਹ ਕਹਿੰਦੇ ਕਿ ਵਿਰੋਧ ਕਰਨ ਦੇ ਹੋਰ ਬਹੁਤ ਸਾਰੇ ਤਰੀਕੇ ਹੋ ਸਕਦੇ ਨੇ, ਆਮ ਲੋਕਾਂ ਨੂੰ ਖੱਜਲ ਕਿਉਂ ਕਰਦੇ ਹੋ ਕਹਿੰਦੇ। ਤਾਂ ਇਸ ਵਕਤ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਇੱਕ ਪੋਸਟ ਦੇ ਵਿੱਚ ਲਿਖ ਕੇ ਸਿੱਧੇ ਤੌਰ ਤੇ ਕਿਸਾਨ ਜਥੇਬੰਦੀਆਂ ਨੂੰ ਜਾਂ ਫਿਰ ਜੋ ਵੀ ਰੋਸ ਪ੍ਰਗਟਾਉਂਦੇ ਨੇ, ਧਰਨੇ ਹੜਤਾਲਾਂ ਕਰਦੇ ਨੇ, ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਆ ਕਿ ਜੇਕਰ ਤੁਸੀਂ ਹੁਣ ਕੋਈ ਧਰਨਾ ਪ੍ਰਦਰਸ਼ਨ ਕਰੋਗੇ, ਹੜਤਾਲ ਕਰੋਗੇ ਤਾਂ ਉਹ ਜਨਤਾ ਦੇ ਵਿਰੋਧ ਦੇ ਵਿੱਚ ਮੰਨਿਆ ਜਾਊਗਾ, ਤੁਹਾਡੇ ਉੱਪਰ ਕਾਰਵਾਈ ਹੋਊਗੀ। ਤਾਂ ਇਸ ਦੇ ਵਿੱਚ ਖਾਸ ਤੌਰ ਤੇ ਕਿਸਾਨ ਆ ਜਾਂਦੇ ਨੇ, ਕਿਉਂਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਖਾਸ ਤੌਰ ਤੇ ਪਹਿਲਾਂ ਸ਼ੰਭੂ ਤੇ ਪ੍ਰੋਟੈਸਟ ਕਰ ਰਹੇ ਸੀ ਤੇ ਮੁੜ ਸ਼ੰਭੂ ਤੇ ਇਕੱਠ ਸੱਦਿਆ ਗਿਆ ਸੀ। ਤਾਂ ਇਸੇ ਮਸਲੇ ਦੇ ਉੱਪਰ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਰਾਏ ਮੌਜੂਦ ਨੇ। ਰਾਏ ਸਾਹਿਬ, ਇਸ ਟਵੀਟ ਨੂੰ ਕਿਸ ਤਰੀਕੇ ਦੇਖਦੇ ਹੋ? ਕਹਿੰਦੇ ਕਿ ਜੇ ਤੁਸੀਂ ਧਰਨਾ ਮੁਜ਼ਾਹਰਾ ਕਰੋਗੇ, ਹੜਤਾਲ ਕਰੋਗੇ ਤਾਂ ਫਿਰ ਪਬਲਿਕ ਦੇ ਵਿਰੋਧ ਦੇ ਵਿੱਚ ਮੰਨੇ ਜਾਓਗੇ।
ਦੇਖੋ ਜੀ, ਸੀਐਮ ਮਾਨ ਸਾਡੇ ਜਿਹੜੇ ਹੈਗੇ ਆ, ਉਹ ਅੱਜ ਸੱਤਾ ਦਾ ਨਸ਼ਾ ਉਹਨਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ ਔਰ ਉਹ ਭੁੱਲ ਗਏ ਨੇ, ਪੰਜਾਬ ਦੇ ਲੋਕਾਂ ਦੀ ਨਬਜ ਨੂੰ ਭੁੱਲ ਗਏ ਨੇ।
ਜੀ। ਹੂੰ ਜੀ।
ਉਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਲੋਕ ਇਦਾਂ ਦੀਆਂ ਗਿੱਦੜ ਭਬਕੀਆਂ ਤੋਂ ਨਹੀਂ ਡਰਨ ਵਾਲੇ।
ਹੂੰ
ਕੀ ਕਰਨਗੇ ਸੀਐਮ ਸਾਹਿਬ?
ਹੂੰ
ਪੰਜਾਬ ਦੇ ਲੋਕ ਤਾਂ ਗੋਲੀਆਂ ਤੋਂ ਨਹੀਂ ਡਰਦੇ ਜਦੋਂ ਜੇ ਤੁਰ ਪੈਣ ਤਾਂ।
ਹੂੰ
ਸ਼ਹੀਦ ਹੋਇਆ ਨਹੀਂ ਸਾਡਾ ਸ਼ੁਭ ਕਰਨ, 450 ਇੰਜਰਡ ਕੀਤਾ ਨਹੀਂ ਹਰਿਆਣਾ ਸਰਕਾਰ ਨੇ।
ਹੂੰ ਬਿਲਕੁਲ। ਹੂੰ
ਫਿਰ ਕਿਹੜੀ ਗੱਲ ਹੈ ਦਿੱਲੀ ਨਹੀਂ ਗਏ ਅੱਗੇ? ਦਿੱਲੀ 750 ਸ਼ਹੀਦ ਨਹੀਂ ਕਰਵਾਇਆ।
ਹੂੰ ਉਹ
ਇਸ ਕਰਕੇ ਸੀਐਮ ਸਾਹਿਬ ਕਿਸੇ ਭੁਲੇਖੇ 'ਚ ਨੇ।
ਹੂੰ
ਸੀਐਮ ਸਾਹਿਬ ਨੂੰ ਕੋਈ ਗੱਲ ਨਹੀਂ, ਹਜੇ ਸੱਤਾ ਦਾ ਨਸ਼ਾ ਸਿਰ ਚੜ੍ਹ ਕੇ ਬੋਲ ਰਿਹਾ, ਦਿੱਲੀ ਦੇ ਇਸ਼ਾਰੇ ਤੇ ਦਿੱਲੀ ਦੀ ਝੋਲੀ ਪੈ ਕੇ ਸਾਰਾ ਕੁਝ ਕਰ ਰਹੇ ਨੇ।
ਹੂੰ
ਇਸ ਵੇਲੇ ਦਿੱਲੀ ਦੇ ਚੰਗੇ ਕਰਿੰਦੇ ਬਣੇ ਹੋਏ ਨੇ, ਦਿੱਲੀ ਦੇ ਬੜੇ ਆਗਿਆਕਾਰੀ ਪੁੱਤਰ ਬਣੇ ਹੋਏ ਨੇ।
ਹੂੰ ਹੂੰ
ਕੋਈ ਗੱਲ ਨਹੀਂ, ਕਰ ਲੈਣ ਜੋ ਟਵੀਟ ਕਰਨਾ, ਜੋ ਸਾਡੇ ਤੇ ਕਾਰਵਾਈਆਂ ਕਰਨੀਆਂ ਕਰ ਲੈਣ।
ਹੂੰ ਹੂੰ
ਅਸੀਂ ਅੱਜ ਵੀ ਸਾਨੂੰ ਘਰੇ ਡਿਟੇਨ ਕੀਤਾ ਹੋਇਆ, ਤੜਕੇ ਤੋਂ ਮੈਨੂੰ ਡਿਟੇਨ ਕੀਤਾ ਹੋਇਆ, ਮੇਰੇ ਤੇ ਫੋਰਸ ਲੱਗੀ ਹੋਈ ਹੈ।
ਜੀ ਬਿਲਕੁਲ।
ਇਸੇ ਤਰੀਕੇ ਨਾਲ ਸਾਰੇ ਆਗੂਆਂ ਨੂੰ ਕੀਤਾ ਹੋਇਆ, ਕਿਉਂਕਿ ਕੱਲ 6 ਨੂੰ ਸਾਡਾ ਸ਼ੰਭੂ ਥਾਣੇ ਮੂਹਰੇ ਸੀ।
ਹੂੰ
ਮੈਂ ਦੱਸਣਾ ਚਾਹੁੰਦਾ, ਕੋਈ ਹਾਈਵੇ ਤੇ ਨਹੀਂ ਸੀ, ਕੋਈ ਟ੍ਰੇਨ ਮੂਹਰੇ ਨਹੀਂ ਸੀ, ਕੇਵਲ ਤੇ ਕੇਵਲ ਸ਼ੰਭੂ ਥਾਣੇ ਦੇ ਅੱਗੇ ਘਿਰਾਓ ਰੱਖਿਆ ਸੀ, ਕਿਉਂਕਿ SHO ਨੇ ਬੜੀ ਭੱਦੀ ਸ਼ਬਦਾਵਲੀ ਦੀਆਂ ਗਾਲਾਂ ਕੱਢ ਕੇ 19 ਨੂੰ ਜਦੋਂ ਅਰੈਸਟ ਕੀਤਾ ਆਗੂਆਂ ਨੂੰ, 20 ਨੂੰ ਸਾਡੇ ਬਲਵੰਤ ਸਿੰਘ ਬੈਰਾਮ ਕੇ ਆਪਣਾ ਸਮਾਨ ਉੱਥੋਂ ਜਿਹੜਾ ਮੇਨ ਚਾਹੀਦਾ ਸੀ ਉਹਨੂੰ ਨਜਿੱਠਣ ਗਏ ਸੀ।
ਹੂੰ ਜੀ। ਹੂੰ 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 ਹੂੰ
ਕਿਉਂਕਿ ਉਹ ਅਰੈਸਟ ਨਹੀਂ ਸੀ ਹੋਈ, ਤੇ ਉਹਨਾਂ ਨੂੰ ਲੋਕਲ SHO Shambhu Harpreet ਨੇ ਭੱਦੀ ਸ਼ਬਦਾਵਲੀ ਗਾਲਾਂ ਕੱਢ ਕੇ ਲਾਠੀਆਂ ਨਾਲ ਕੁੱਟਿਆ। ਇਸ ਕਰਕੇ ਉਹਦੇ ਵਿਰੋਧ 'ਚ ਥਾਣੇ ਦੇ ਅੱਗੇ ਘਿਰਾਓ ਕਰਨਾ ਸੀ ਔਰ ਸਰਕਾਰ ਕੋਲੋਂ ਮੰਗਿਆ ਵੀ ਜਿਹੜਾ ਸਾਡਾ ਨੁਕਸਾਨ ਹੋਇਆ, ਸਾਡੀਆਂ ਟਰਾਲੀਆਂ ਚੋਰੀ ਕਰਾਈਆਂ ਸਰਕਾਰ ਨੇ, ਸਰਕਾਰ ਨੇ ਚੋਰੀ ਕਰਾਈਆਂ।
ਜੀ।
ਪੱਖੇ ਲਾਉਂਦਿਆਂ ਦੀ ਵੀਡੀਓ ਆ ਗਈ ਪੁਲਿਸ ਵਾਲਿਆਂ ਦੀ, ਉਹ ਪੱਖੇ ਕਿੱਥੇ ਗਏ? ਸਿਲੰਡਰਾਂ ਦੀ ਟਰਾਲੀ ਭਰੀ ਲੈ ਜਾਂਦੇ ਆ। ਐਸੇ ਪੁਲਿਸ ਵਾਲਾ ਬੋਲਦਾ, ਲੈ ਚਲੋ ਇਹਨਾਂ ਨੂੰ ਥਾਣੇ ਵਰਤਾਂਗੇ ਸਿਲੰਡਰਾਂ ਨੂੰ।
ਜੀ।
ਉਹ ਸਿਲੰਡਰ ਕਿੱਥੇ ਗਏ? ਜਿਹੜੀਆਂ ਟਰਾਲੀਆਂ ਹਰਿਆਣੇ ਤੋਂ ਬੰਦੇ ਫੜੇ ਗਏ, ਉਹਨਾਂ ਨੇ ਕਿਹਾ ਵੀ 70-70 ਹਜ਼ਾਰ ਰੁਪਈਆ ਸਾਨੂੰ ਕਿਹਾ ਦੇ ਦਿਓ, ਜਿਹੜੀ ਮਰਜ਼ੀ ਟਰਾਲੀ ਪਾ ਕੇ ਲੈ ਜਾਓ, ਪੁਲਿਸ ਨੇ ਕਿਹਾ।
ਜੀ।
ਤੇ ਫਿਰ ਤੁਸੀਂ ਦੱਸੋ, ਸਰਕਾਰ ਨੇ ਸਾਡਾ ਸਮਾਨ ਕਰੋੜਾਂ ਦਾ ਚੋਰੀ ਕਰਾਇਆ, ਉਹ ਮੰਗੀ ਜਾਵੇ ਨਾ, ਪੀਸਫੁਲੀ ਮੰਗੀ ਜਾਵੇ ਨਾ।
ਜੀ,
ਇਹ ਲੋਕਾਂ ਦੀ ਬੋਲਣ ਦੀ ਆਵਾਜ਼ ਦੀ ਜਿਹੜੀ ਸ਼ਕਤੀ ਹੈ ਉਹਨੂੰ ਖੋਹਿਆ ਜਾ ਰਿਹਾ ਲੋਕਤੰਤਰ 'ਚ। ਇਹ ਅੰਗਰੇਜ਼ਾਂ ਨਾਲੋਂ ਉੱਪਰ ਦੀ ਰਾਜ ਹੋ ਗਿਆ।
ਜੀ।
ਉਹ ਅੰਗਰੇਜ਼ਾਂ ਦੇ ਟਾਈਮ ਵੀ ਇੰਨੀ ਗੁਲਾਮੀ ਨਹੀਂ ਸੀ ਵੀ ਲੋਕਾਂ ਦੀ ਬੋਲਣ ਦੀ ਸ਼ਕਤੀ ਕੋਈ ਖੋਹ ਲਵੇ। ਪਰ ਇਹ CM ਨਵਾਂ ਆਇਆ ਇਹ ਨਵਾਂ ਮਾਸਟਰ ਦਾ ਪੁੱਤ ਪੈਦਾ ਹੋਇਆ ਜਿਹਨੇ ਇਹ ਕੰਮ ਪੈਦਾ ਕੀਤਾ ਵੀ ਲੋਕਾਂ ਦੀ ਬੋਲਣ ਦੀ ਸ਼ਕਤੀ ਖੋਹਣੀ ਹੈ।
ਜੀ,
ਜੇ ਕੋਈ ਪ੍ਰੋਟੈਸਟ ਮਾਸਟਰ ਕਰਦੇ ਆ, ਉਹਦੇ SHO ਜਾ ਕੇ ਥੱਪੜ ਮਾਰਦਾ ਮਾਸਟਰ ਦੇ, ਮਾਸਟਰਾਂ ਨੂੰ ਕੁੱਟਦੇ ਆ।
ਜੀ।
ਨਾ ਮਾਸਟਰ ਪ੍ਰੋਟੈਸਟ ਕਰਨ, ਨਾ ਕਿਸਾਨ ਕਰਨ, ਨਾ ਨਰਸਾਂ ਕਰਨ, ਲੋਕੀ ਅੰਦਰ ਵੜ ਕੇ ਬਹਿ ਜਾਣ। ਇਹ ਤੋਂ ਡਰਨ ਵਾਲੇ ਨਹੀਂ। ਇਹਨੂੰ CM ਨੂੰ 27 ਚ ਦੱਸਾਂਗੇ, 27 ਚ।
ਤਾਂ ਰਾਏ ਸਾਹਿਬ, ਤੁਸੀਂ ਕਿਹਾ ਕਿ ਜਾਂ ਮਾਸਟਰ ਪ੍ਰੋਟੈਸਟ ਕਰਨ, ਪਰ CM Bhagwant Singh Mann ਉਹਨਾਂ ਨੇ ਜਿਹੜੀ ਪੋਸਟ ਪਾਈ ਹੈ ਉਸ ਦੇ ਵਿੱਚ ਸਿੱਧੇ ਤੌਰ ਤੇ ਲਿਖਿਆ, ਉਹ ਕਹਿੰਦੇ ਕਿ ਵਿਰੋਧ ਕਰਨ ਦੇ ਹੋਰ ਬਹੁਤ ਸਾਰੇ ਤਰੀਕੇ ਹੋ ਸਕਦੇ ਨੇ, ਆਮ ਲੋਕਾਂ ਨੂੰ ਖੱਜਲ ਕਿਉਂ ਕਰਦੇ ਹੋ ਕਹਿੰਦੇ?
ਮੈਂ ਕਿਹਾ ਜੀ ਖੱਜਲ ਇਕੱਲੇ CM ਸਾਹਿਬ ਹੋ ਰਹੇ, ਹੋਰ ਕੋਈ ਨਹੀਂ ਹੋ ਰਿਹਾ, ਕਿਉਂਕਿ ਦਿੱਲੀ ਦਾ ਇਸ਼ਾਰਾ ਹੈ। ਤੇ ਬੰਦ ਕਰੋ ਪੰਜਾਬ ਨੂੰ, ਪੰਜਾਬ ਨੂੰ ਬੋਲਣ ਨਹੀਂ ਦੇਣਾ, ਪੰਜਾਬ ਨੂੰ ਸਿਰ ਚੱਕਣ ਨਹੀਂ ਦੇਣਾ। ਦਿੱਲੀ ਦੇ ਇਸ਼ਾਰੇ ਤੇ ਹੋ ਰਿਹਾ, ਉਹ ਆਗਿਆਕਾਰੀ ਪੁੱਤਰ ਬਣਿਆ ਹੋਇਆ ਦਿੱਲੀ ਦਾ ਇਸ ਵੇਲੇ, ਇਸ ਕਰਕੇ ਸਾਰਾ ਕੁਝ ਕਰ ਰਿਹਾ। ਇਹ ਮੈਂ ਗੱਲ ਕਵਾਂ, ਕੱਲ ਪੀਸਫੁਲੀ ਪ੍ਰੋਟੈਸਟ ਹੈ ਜੀ, ਥਾਣੇ ਦੇ ਮੋਹਰੇ ਹੈ, ਕੋਈ ਸੜਕ ਤੇ ਨਹੀਂ ਹੈ, ਤੇ ਆਗੂਆਂ ਨੂੰ ਅੱਜ ਅਰੈਸਟ ਕਰ ਲਿਆ ਸਾਰਿਆਂ ਨੂੰ। ਕੀ ਹੈ ਜੀ ਇਹ? ਇਹ ਲੋਕਾਂ ਦੀ ਲੋਕਤੰਤਰ ਦਾ ਕਹਾਣੀ ਤਾਂ ਕੀ ਹੈ? ਲੋਕਤੰਤਰ ਛਿੱਕੇ ਤੇ ਟੰਗਤਾ ਪੰਜਾਬ ਸਰਕਾਰ ਨੇ ਵੀ। ਪਹਿਲਾਂ ਭਾਰਤ ਸਰਕਾਰ BJP ਨੇ ਟੰਗਿਆ ਹੋਇਆ ਸੀ, ਕੰਧਾਂ ਕਰਕੇ ਦੀਵਾਰਾਂ ਕਰਾ ਕੇ ਹਰਿਆਣਾ ਸਰਕਾਰ ਨੇ, ਤੇ ਅੱਜ ਪੰਜਾਬ ਸਰਕਾਰ ਨੇ ਛਿੱਕੇ ਤੇ ਟੰਗਤਾ ਜੀ ਸਾਰਾ ਕੁਝ। ਅੱਜ ਲੋਕਤੰਤਰ ਦਾ ਘਾਣ ਕਰਤਾ।
ਰਾਏ ਸਾਹਿਬ, ਹਾਲਾਂਕਿ ਤੁਹਾਨੂੰ ਬਹੁਤ ਕਿਸਾਨ ਆਗੂਆਂ ਨੂੰ ਡੱਲੇਵਾਲ ਸਾਹਿਬ ਦੇ ਘਰੇ ਵੀ ਪੁਲਿਸ ਗਈ ਆ, ਕਾਕਾ ਸਿੰਘ ਕੋਟੜਾ ਨੂੰ ਡਿਟੇਨ ਕੀਤਾ, ਤੁਸੀਂ ਦੱਸ ਰਹੇ ਹੋ ਤੁਹਾਨੂੰ ਕੀਤਾ। ਕੀ ਹੁਣ ਜਿਹੜਾ ਸ਼ੰਭੂ ਵਾਲਾ ਉਹ ਜਿਹੜਾ ਕੱਲ੍ਹ ਦਾ ਹੈ ਉਹ ਇਸੇ ਤਰੀਕੇ ਜਾਰੀ ਰਹੇਗਾ, ਜਾਂ ਫਿਰ ਭਗਵੰਤ ਸਿੰਘ ਮਾਨ ਉਹਨਾਂ ਦੀ ਇਸ ਪੋਸਟ ਤੋਂ ਬਾਅਦ ਤੁਸੀਂ ਪਿੱਛੇ ਫੈਸਲਾ ਲੈ ਲਓਗੇ? ਉਹਨਾਂ ਨੇ ਕਿਹਾ ਕਿ ਤੁਹਾਡੇ ਤੇ ਕਾਰਵਾਈ ਹੋਵੇਗੀ ਜੇ ਤੁਸੀਂ ਅਜਿਹਾ ਕੋਈ ਧਰਨਾ ਪ੍ਰਦਰਸ਼ਨ ਕਰੋਗੇ।
ਮੈਂ ਕਿਹਾ ਜੀ ਕਾਰਵਾਈ, ਸਾਡੇ ਗੋਲੀਆਂ ਮਾਰੇ, ਅਸੀਂ ਪਿੱਛੇ ਕਿਉਂ ਹਟਾਂਗੇ ਜੀ? ਸਾਡਾ ਜਾਰੀ ਹੈ ਕੱਲ ਤੱਕ। ਇਹ ਫੋਰਸ ਲਾ ਕੇ ਰੋਕਣ, ਸਾਡੇ ਲੋਕ ਜਾਣਗੇ ਉੱਥੇ। ਕਰਨ ਕੀ ਕਰਦੇ ਅਸੀਂ?
ਤਾਂ ਰਾਏ ਸਾਹਿਬ, ਮੇਰਾ ਇੱਥੇ ਇੱਕ ਸਵਾਲ ਹੈ ਕਿ ਜਦੋਂ CM ਮਾਨ ਕੁਝ ਦਿਨ ਪਹਿਲਾਂ BBMB ਮਸਲੇ ਦੇ ਉੱਪਰ ਨੰਗਲ ਡੈਮ ਜਾਂਦੇ ਨੇ, ਤਾਂ ਉੱਥੇ ਜਦੋਂ ਸਵਾਲ ਹੁੰਦੇ ਨੇ ਸ਼ੰਭੂ ਖਨੌਰੀ ਨੂੰ ਲੈ ਕੇ ਜਾਂ ਕੇਂਦਰ ਨਾਲ ਮੀਟਿੰਗ ਨੂੰ, ਤਾਂ CM Bhagwant Singh Mann ਇਹ ਕਹਿੰਦੇ ਨੇ ਕਿ ਕਿਸਾਨ ਯੂਨੀਅਨ ਤੇ ਕਿਸਾਨਾਂ ਦੇ ਵਿੱਚ ਬਹੁਤ ਫਰਕ ਆ। ਉਹ ਕਹਿੰਦੇ ਕਿ ਕਿਸਾਨ ਯੂਨੀਅਨ ਕਿਸਾਨ ਨਹੀਂ ਹੈਗੇ ਬਹੁਤ, ਉਹ ਕਹਿੰਦੇ ਕਿਸਾਨ ਅਲੱਗ ਨੇ, ਕਿਸਾਨ ਯੂਨੀਅਨ ਅਲੱਗ ਨੇ।
ਕੋਈ ਗੱਲ ਨਹੀਂ, 27 ਚ ਦੱਸਣਗੇ ਇਹਨਾਂ ਨੂੰ ਵੀ ਕਿਸਾਨ ਯੂਨੀਅਨ ਅਲੱਗ ਨੇ, ਕਿਸਾਨ ਅਲੱਗ ਨੇ। ਇਹ 27 ਆਉਣ ਦਿਓ, ਇਹ ਭਗਵੰਤ ਮਾਨ ਦੇ ਹਲਕੇ 'ਚ, ਭਗਵੰਤ ਮਾਨ ਦੇ ਆਪਣੇ ਹਲਕੇ 'ਚ ਇਹਨੂੰ ਦੱਸਾਂਗੇ ਕਿਹੜੀ ਗੱਲ ਹੈ। ਇਹ ਕਿੱਥੇ ਭੁੱਲ ਕੇ ਬੈਠੇ ਆ? ਅੱਜ ਇਹਦੇ ਹੱਥ ਤਾਕਤ ਹੈ, ਸੱਤਾ ਦੀ ਨਸ਼ਾ ਹੈ, ਉਹ ਸਿਰ ਚੜ੍ਹ ਕੇ ਬੋਲ ਰਿਹਾ। BBMB ਦਾ ਵੀ ਨਹੀਂ ਜੋ ਢੋਂਗ ਰਚਾਇਆ, ਡਰਾਮਾ ਕੀਤਾ ਰਲ ਕੇ ਕੇਂਦਰ ਨਾਲ, ਜੋ ਕਰਾਉਣੇ ਵਾਲਾ ਇਹੀ ਹੈ CM ਮਾਨ ਸਾਡਾ। ਬਿਲਕੁਲ ਕੋਈ ਇਸ਼ੂ ਨਹੀਂ ਸੀ। ਹੁਣ ਲੋਕਾਂ ਨੂੰ ਮੁੱਦਿਆਂ ਤੇ ਭਟਕਾਉਣ ਲਈ ਕੇਂਦਰ ਨਾਲ ਰਲ ਗਿਆ ਜੀ, ਐਲੇ ਪੂਰਾ ਬੀਜੇਪੀ ਨਾਲ ਘਿਓ ਖਿਚੜੀ ਹੋ ਕੇ ਹੋ ਰਿਹਾ ਸਾਰਾ ਕੁਝ। ਇਹ ਕੇਵਲ ਤੇ ਕੇਵਲ ਡਰਾਮੇਬਾਜ਼ੀ, ਸਾਰੀ ਢਕੋਂਸਲੇਬਾਜ਼ੀ ਕੀਤੀ ਜਾ ਰਹੀ ਹੈ। ਸੋ ਇਸੇ ਤਰੀਕੇ ਦੇ ਨਾਲ ਇਹ ਵੀ ਡਰਾਮਾ ਹੈ। ਆ ਜਿਹੜਾ ਕਹਿਣਾ ਵੀ ਲੋਕ ਸੜਕਾਂ ਰੋਕਦੇ ਜੀ, ਮੈਂ ਕਰ ਰਿਹਾ ਜੀ, ਇਉਂ ਕਰ ਰਿਹਾ ਜੀ, ਜਦ ਪੀਸਫੁਲੀ ਥਾਣੇ ਦੇ ਅੱਗੇ ਜਾਣਾ ਹੈ, ਕੋਈ ਸੜਕ ਨਹੀਂ ਰੋਕਣੀ, ਤੇ ਫਿਰ ਤੁਸੀਂ ਇਹਦਾ ਮਤਲਬ ਲੋਕਾਂ ਨੂੰ ਬੋਲਣ ਵੀ ਨਹੀਂ ਦੇਣਾ, ਲੋਕਾਂ ਦੀ ਬੋਲਣ ਦੀ ਸ਼ਕਤੀ ਖੋਲੋਗੇ।
ਬਿਲਕੁਲ।
ਕਿੰਨਾ ਚਿਰ ਚੱਲੂ? 27 ਤੱਕ ਹੀ ਹੈ ਨਾ ਤੁਹਾਡੀ ਸਰਕਾਰ ਤਾਂ ਫਿਰ 27 ਦੇ ਵਿੱਚ ਤੁਹਾਨੂੰ ਨਹੀਂ ਬੋਲਣ ਦਿਆਂਗੇ, ਕੱਲੇ ਕੱਲੇ ਪਿੰਡ 'ਚ ਬੋਲਣ ਨਹੀਂ ਦਿਆਂਗੇ, ਜਿਹੜੇ ਜਿਹੜੇ ਪਿੰਡ 'ਚ ਆਉਂਗੇ ਨਹੀਂ ਬੋਲਣ ਦਿਆਂਗੇ।
ਜੀ। ਤਾਂ ਇਸ ਵਿੱਚ ਇੱਕ ਸਵਾਲ ਹੋਰ ਆ ਕਿ ਜਦੋਂ ਸਿੱਖਿਆ ਕ੍ਰਾਂਤੀ ਦੇ ਉਦਘਾਟਨ ਹੁੰਦੇ ਨੇ ਸਕੂਲਾਂ ਦੇ ਵਿੱਚ, ਤੁਹਾਡੀਆਂ ਹੀ ਜਥੇਬੰਦੀਆਂ ਜਾ ਕੇ ਐਮਐਲਏ ਨੂੰ ਘੇਰਦੀਆਂ ਨੇ, ਮੰਤਰੀਆਂ ਨੂੰ ਘੇਰਦੀਆਂ ਨੇ, ਕੀ ਹੁਣ ਉਹ ਘੇਰਨਾ ਬੰਦ ਕਰ ਦੋਗੇ ਇਸ ਪੋਸਟ ਤੋਂ ਦੇਖ ਕੇ?
ਮੈਂ ਕਿਹਾ ਜੀ ਝੂਠ ਦਾ ਪਰਚਾ ਜਿਹੜਾ ਝੂਠ ਦਾ ਪਰਦਾ ਫਾਸ਼ ਕਰਾਂਗੇ। ਇੱਕ ਬਾਥਰੂਮ ਬਣੇ ਹੋਏ ਪਹਿਲੀਆਂ ਸਰਕਾਰਾਂ ਦੇ ਟਾਈਮ ਦੇ ਉੱਤੇ ਕਿਸੇ ਨੇ ਬਣਾਏ ਹੁਣ, ਅਸੀਂ ਕਿਸੇ ਦੇ ਪੱਖੀ ਨਹੀਂ ਉਹਨਾਂ ਨੂੰ ਕੂਚੀ ਮਾਰ ਕੇ ਲੋਕਾਂ ਨੂੰ ਝੂਠ ਪਰੋਸ ਰਹੇ ਆ।
ਜੀ।
ਸੱਚ ਦੁਨੀਆ ਦੇ ਸਾਹਮਣੇ ਲਿਆਉਣਾ ਗੁਨਾਹ ਹੈ ਇਹ ਤਾਂ ਝੂਠ ਝੂਠ ਬੀਜੇਪੀ ਪਰੋਸੀ ਜਾਂਦੀ, ਝੂਠ ਇਹ ਪਰੋਸੀ ਜਾਂਦੇ ਲੋਕਾਂ ਨੂੰ ਉਹ ਜੁਮਲੇ ਉਹਨੀ 15-15 ਲੱਖ ਦੇ ਕਰਕੇ ਸਰਕਾਰ ਲੈਣ ਦੀ, ਇਹਨੀ ਬਦਲਾਅ ਕਰਕੇ ਲੈਣ ਦੀ।
ਜੀ। ਜੀ।
30,000 ਕਰੋੜ ਰੁਪਇਆ ਮਾਈਨਿੰਗ ਦਾ ਕਿੱਥੇ ਗਿਆ ਜੀ? ਇਹ ਢਕਾਰ ਮਾਰ ਗਏ ਇਹ ਆਮ ਆਦਮੀ ਪਾਰਟੀ ਦੇ ਐਮਐਲਏ ਸਾਰੇ। 30,000 ਕਰੋੜ ਕਿੱਥੇ ਗਿਆ ਮਾਈਨਿੰਗ ਦਾ? 60,000 ਕਰੋੜ ਐਕਸਾਈਜ਼ ਦਾ ਕਿੱਥੇ ਗਿਆ? 1 ਲੱਖ ਕਰੋੜ ਦਾ ਕਰਜ਼ਾ ਚੜ੍ਹਾਤਾ ਤੇ ਅੱਜ ਕੂਚੀ ਫੇਰ ਕੇ ਬਾਥਰੂਮਾਂ ਤੇ ਉਦਘਾਟਨ ਕਰੀ ਫਿਰਨ ਇਹ ਪਹਿਲੀਆਂ ਬੜੀਆਂ ਕੰਧਾਂ ਤੇ ਰੰਗ ਕਰਕੇ, ਤੇ ਉਹਨੂੰ ਸੱਚ ਨੂੰ ਉਜਾਗਰ ਵੀ ਨਾ ਕਰਨ ਲੋਕ ਇਹ ਪੰਜਾਬ ਦੇ ਲੋਕ ਹੈ, ਪੰਜਾਬ ਹੈ ਪੰਜਾਬ, ਇਹ ਸਭ ਕੁਝ ਸਾਹਮਣੇ ਲਿਆਊ, ਇਹ ਨਾ ਡਰਨੇ ਵਾਲਾ, ਨਾ ਝੁਕਣੇ ਵਾਲਾ, ਨਾ ਪਿੱਛੇ ਹਟਣੇ ਵਾਲਾ
ਜੀ। ਜੀ। ਬਹੁਤ ਧੰਨਵਾਦ ਰਾਏ ਸਾਹਿਬ, ਬਹੁਤ ਬਹੁਤ।